Kalyan T V Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਵਿਖੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਲਈ ਅੱਜ ਸਕਰੂਟਨੀ ਤੋਂ ਬਾਅਦ ਏਡੀਸੀ ਪੂਨਮ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੇ ਲਈ ਸਤਾਸੀ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਇੱਕ ਉਮੀਦਵਾਰ ਦੇ ਕਾਗਜ਼ ਰੱਦ ਹੋਏ ਨੇ, ਛਿਆਸੀ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਸਹੀ ਪਾਏ ਗਏ ਨੇ ਤੇ ਚੌਦਾਂ ਤਰੀਕ ਨੂੰ ਚੋਣਾਂ ਹੋਣੀਆਂ ਨੇ, ਜਿਸ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਸੁਰੱਖਿਆ ਪ੍ਰਬੰਧਾਂ ਦੇ ਲਈ ਪੁਲਿਸ ਫੋਰਸ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ।
ਹੋ ਗਈਆਂ ਨੇ ਤੇ ਹੁਣ ਕਿੰਨੇ ਕੈਂਡੀਡੇਟ ਜਿਹੜੇ ਹੈਗੇ ਨੇ ਮੈਦਾਨ ਦੇ ਵਿੱਚ ਹੈਗੇ?
ਅ, ਜੀ, ਅ, ਜ਼ਿਲ੍ਹਾ ਪਰਿਸ਼ਦ ਬਠਿੰਡਾ ਦੇ ਲਈ ਜੀ ਸਕਰੂਟਨੀ ਹੋ ਚੁੱਕੀ ਹੈ। ਅ, ਸਾਡੇ ਕੋਲ ਟੋਟਲ ਜਿਹੜੇ ਸੀਗੇ ਉਹ ਸਤਾਸੀ ਕੈਂਡੀਡੇਟਸ ਇਨ ਲਾਈਨ ਸੀਗੇ, ਨੋਮੀਨੇਸ਼ਨਸ ਜਿਨ੍ਹਾਂ ਨੇ ਦਾਖਲ ਕੀਤੀਆਂ ਸੀਗੀਆਂ, ਔਰ ਉਹਨਾਂ ਦੇ ਵਿੱਚੋਂ ਸਿਰਫ ਇੱਕ ਹੀ ਰਿਜੈਕਸ਼ਨ ਹੋਈ ਹੈਗੀ ਹੈ। ਸੋ ਛਿਆਸੀ ਜਿਹੜੇ ਨਾਮਾਂਕਨ ਅ, ਪੱਤਰ ਨੇ, ਉਹਨਾਂ ਨੂੰ ਅਸੈਪਟ ਕੀਤਾ ਗਿਆ ਹੈ। ਔਰ ਲੇਕਿਨ ਕੱਲ ਵਿਡਰਾਲ ਡੇਟ ਹੈ, ਕੱਲ ਤਿੰਨ ਵਜੇ ਤੱਕ ਜੇ ਕਿਸੇ ਨੇ ਆਪਣੀ ਕੋਈ ਨਾਮਾਂਕਨ ਪੱਤਰ ਜਿਹੜੇ ਆ ਵਿਡਰਾਅ ਕਰਨੇ, ਤਾਂ ਉਹ ਵੀ ਨੋਟਿਸ ਤਿੰਨ ਵਜੇ ਤੱਕ ਦੇ ਕੇ ਸਾਨੂੰ ਜਿਹੜਾ ਹੈਗਾ ਉਹ ਵਿਡਰਾਅ ਕਰ ਸਕਦਾ ਹੈਗਾ। ਸੋ ਕੱਲ ਜਿਹੜੀ final list of contesting candidates ਜਿਹੜੀ ਹੈ ਉਹ ਬਣ ਜਾਏਗੀ।
ਜਿਹੜਾ ਰੱਦ ਕੀਤਾ ਗਿਆ, ਉਹਦਾ ਕੀ ਕਾਰਨ ਹੈ?
ਅ, ਜਿਹੜਾ ਰੱਦ ਕੀਤਾ ਗਿਆ ਹੈ ਜੀ, ਉਹ ਫੂਸ ਮੰਡੀ ਤੋਂ ਕੀਤਾ ਗਿਆ ਹੈਗਾ। ਉਹਦੇ ਅ, ਜਿਹੜੇ ਕਾਗਜ਼ ਨਾਮਾਂਕਨ ਪੱਤਰ ਸੀਗੇ ਜੀ, ਅਸੀਂ ਉਹਦੇ ਉੱਤੇ ਸਪੀਕਿੰਗ ਆਰਡਰ ਕੀਤਾ ਹੈਗਾ। ਉਹਦੇ 'ਚ ਜਿਹੜੇ ਸਬਸਟੈਂਸ਼ੀਅਲ, ਜਿਹਨੂੰ ਅਸੀਂ ਮੇਜਰ ਨੁਕਸ ਕਹਿੰਦੇ ਹੈਗੇ ਆ, ਕਿ ਕਾਗਜ਼ ਅਧੂਰੇ ਸੀਗੇ, ਉਸ ਕਰਕੇ ਉਹ ਰੱਦ ਕੀਤਾ ਗਿਆ।
ਅੱਛਾ, ਇਹਨਾਂ ਚੋਣਾਂ ਦੇ ਵਿੱਚ ਹੀ ਲੜਾਈਆਂ ਵਾਲਾ ਮਾਹੌਲ ਬਹੁਤ ਜ਼ਿਆਦਾ ਰਹਿੰਦਾ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈਗੀ ਪ੍ਰਸ਼ਾਸਨ ਵੱਲੋਂ ਕੀਤੀ ਹੋਈ ਹੈ?
ਅ, ਅਸੀਂ ਅ, ਇੱਕ ਜ਼ਿਲ੍ਹਾ ਪੁਲਿਸ ਦੇ ਨਾਲ ਵਲਨਰੇਬਿਲਟੀ ਮੈਪਿੰਗ ਕੀਤੀ ਹੈ ਜੀ। ਵਲਨਰੇਬਿਲਟੀ ਮੈਪਿੰਗ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤੇ ਹੈ ਵੀ ਕਿਹੜੇ ਸਾਡੇ ਪੋਲਿੰਗ ਬੂਥ ਜਿਹੜੇ ਨੇ ਉਹ ਸੈਂਸਿਟਿਵ ਨੇ, ਕਿਹੜੇ ਸਾਡੇ ਪੋਲਿੰਗ ਬੂਥ ਹਾਈਪਰ ਸੈਂਸਿਟਿਵ ਨੇ, ਕਿਹੜੇ ਕ੍ਰਿਟੀਕਲ ਨੇ, ਪਿੱਛੇ ਕਿਹੜੇ ਕਿਹੜੇ ਪੋਲਿੰਗ ਬੂਥ ਜਿਹੜੇ ਨੇ ਉਹਨਾਂ ਤੇ ਕੋਈ ਲੜਾਈ ਝਗੜਾ ਹੋਇਆ ਸੀ ਜਾਂ ਪਾਸਟ ਉਹਨਾਂ ਦਾ ਕੋਈ ਕੀ ਟਰੈਕ ਰਿਕਾਰਡ ਹੈ, ਹਿਸਟਰੀ ਹੈ, ਕਿਸ ਤਰ੍ਹਾਂ ਦੀ ਸੈਂਸਿਟਿਵਿਟੀ ਹੈ, ਪੋਲਿੰਗ ਬੂਥ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ। ਸੋ ਇੱਕ ਮੈਪਿੰਗ ਸਾਡੇ ਵੱਲੋਂ ਸਾਰੀ ਤਿਆਰ ਕੀਤੀ ਗਈ ਹੈ, ਜਿਹਨੂੰ ਅਸੀਂ ਵਲਨਰੇਬਿਲਟੀ ਮੈਪਿੰਗ ਦਾ ਨਾਮ ਦਿੰਦੇ ਹਾਂ। ਫਿਰ ਉਸ ਮੁਤਾਬਕ ਜਿਹੜਾ ਹੈਗਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਜਿਹੜੀ ਹੈਗੀ ਡਿਸਟ੍ਰਿਕਟ ਸਿਕਿਉਰਿਟੀ ਪਲਾਨ ਜਿਹੜਾ ਹੈਗਾ ਉਹ ਅ, ਤਿਆਰ ਕੀਤਾ ਜਾਂਦਾ ਹੈ। ਜਿਹੜੇ ਸਾਰੇ ਪੋਲਿੰਗ ਬੂਥ ਨੇ, ਉਹਨਾਂ ਦੇ ਉੱਤੇ ਵੀਡੀਓਗ੍ਰਾਫੀ ਹੋਏਗੀ। ਸੋ ਮੈਂ ਸਾਰਿਆਂ ਨੂੰ ਅ, ਜਾਣਕਾਰੀ ਦੇ ਲਈ ਦੱਸ ਦਿਆਂ। ਔਰ ਦੂਸਰੀ ਗੱਲ ਜਿਹੜੀ ਹੈ, ਜਿਹੜੇ ਇਸ ਤਰ੍ਹਾਂ ਦੇ ਪੋਲਿੰਗ ਬੂਥ ਜਿੱਥੇ ਸਾਨੂੰ ਕੋਈ ਆਇਡੈਂਟੀਫਿਕੇਸ਼ਨ ਅਸੀਂ ਕੀਤੀ ਹੈ ਜਾਂ ਵਲਨਰੇਬਿਲਟੀ ਮੈਪਿੰਗ ਹੋਈ ਹੈ, ਉੱਥੇ ਜਿਹੜੇ ਵਿਸ਼ੇਸ਼ ਜਿਹੜੇ ਅ, ਉਪਰਾਲੇ ਨੇ ਉਹਨਾਂ ਦਾ ਧਿਆਨ ਰੱਖਣ ਦਾ, ਜਿਵੇਂ ਮਾਈਕਰੋ ਆਬਜ਼ਰਵਰ ਲਾਉਣਾ, ਉੱਥੇ ਹੋਰ ਅ, ਤਰ੍ਹਾਂ ਦੀਆਂ ਜਿਹੜੀਆਂ ਅ, ਤਿਆਰੀਆਂ ਨੇ ਉਹ ਸਾਰੀਆਂ ਕੀਤੀਆਂ ਜਾਣ ਜਾਣਗੀਆਂ।